ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਇੱਕ ਆਦਮੀ ਨੇ ਰੱਬ ਨੂੰ ਪੁੱਛਿਆ, ਕੁੜੀਆਂ ਤਾਂ ਬੜੀਆਂ ਚੰਗੀਆਂ ਹੁੰਦੀਆਂ ਹਨ, ਪਰ ਉਹ ਪਤਨੀਆਂ ਬਣ ਕੇ ਲੜਾਕੀਆਂ ਕਿਉਂ ਬਣ ਜਾਂਦੀਆਂ ਹਨ? ਰੱਬ ਨੇ ਕਿਹਾ, ਕੁੜੀਆਂ ਮੇਰੀਆਂ ਬਣਾਈਆਂ ਹੁੰਦੀਆਂ ਹਨ, ਉਹਨਾਂ ਨੂੰ ਪਤਨੀਆਂ ਤੁਸੀਂ ਬਣਾਉਂਦੇ ਹੋ, ਸੋ ਇਹ ਤੁਹਾਡੀ ਉਪਜਾਈ ਸਮੱਸਿਆ ਹੈ। ਇੱਕ ਫਿਲਮ ਡਾਇਰੈਕਟਰ ਨੇ ਇੱਕ ਪੁਰਸ਼ ਅਤੇ ਇਸਤਰੀ ਨੂੰ ਹੱਥਕੜੀ ਲੱਗੀ ਹੋਣ ਦਾ ਦ੍ਰਿਸ਼ ਫਿਲਮਾਉਣਾ ਸੀ, ਜਿਸ ਵਿੱਚ ਉਹਨਾਂ ਨੂੰ ਅੱਕੇ ਥੱਕੇ ਹੋਏ ਪਰੇਸ਼ਾਨ ਵਿਖਾਉਣਾ ਸੀ, ਪਰ ਉਹਨਾਂ ਦੇ ਚਿਹਰਿਆਂ 'ਤੇ ਲੋੜੀਂਦੇ ਪ੍ਰਭਾਵ ਨਹੀਂ ਉੱਭਰ ਰਹੇ ਸਨ। ਜਿਉਂ ਹੀ ਦ੍ਰਿਸ਼ ਫਿਲਮਾਇਆ ਜਾਣ ਲੱਗਿਆ, ਡਾਇਰੈਕਟਰ ਜ਼ਰੂਰੀ ਕੰਮ ਦਾ ਬਹਾਨਾ ਲਾ ਕੇ ਚਲਾ ਗਿਆ। ਉਸ ਨੂੰ ਹੱਥਕੜੀ ਦੀ ਜਾਣ ਕੇ ਚਾਬੀ ਹੀ ਨਾ ਲੱਭੀ। ਉਹਨਾਂ ਨੂੰ ਹੱਥਕੜੀ ਵਿੱਚ ਹੀ ਛੱਡ ਕੇ ਉਹ ਜਲਦੀ ਨਾਲ ਚੱਲਿਆ ਗਿਆ। ਉਹ ਬੰਨ੍ਹੇ ਹੋਏ ਹੋਣ ਕਾਰਨ ਵਾਸ਼ਰੂਮ ਵੀ ਨਹੀਂ ਸਨ ਜਾ ਸਕਦੇ। ਡਾਇਰੈਕਟਰ ਕਈ ਘੰਟਿਆਂ ਮਗਰੋਂ ਪਰਤਿਆ ਤੇ ਉਸਨੇ ਆਉਂਦਿਆਂ ਹੀ ਦ੍ਰਿਸ਼ ਫਿਲਮਾ ਲਿਆ, ਕਿਉਂਕਿ ਉਹ ਚਿਹਰਿਆਂ ਤੋਂ ਜਿਸ ਪ੍ਰਕਾਰ ਦਾ ਪ੍ਰਭਾਵ ਚਾਹੁੰਦਾ ਸੀ, ਉਹ ਪ੍ਰਭਾਵ ਉਸਰਿਆ ਹੋਇਆ ਸੀ। ਦ੍ਰਿਸ਼ ਫਿਲਮਾ ਕੇ ਉਸਨੇ ਜੇਬ ਵਿੱਚ ਲੁਕਾਈ ਚਾਬੀ ਨਾਲ ਹੱਥਕੜੀ ਖੋਲ੍ਹ ਦਿੱਤੀ। ਇਹ ਸਭ ਕੁਝ ਡਾਇਰੈਕਟਰ ਨੇ ਸੋਚੀ ਸਮਝੀ ਵਿਉਂਤ ਨਾਲ ਕੀਤਾ ਸੀ। ਇੱਕ ਵਾਰੀ ਇੱਕ ਮੁਕੱਦਮੇ ਵਿੱਚ ਪਿੰਡ ਦੀ ਤਾਈ ਨੂੰ ਗਵਾਹ ਬਣਾ ਕੇ ਲਿਆਂਦਾ ਗਿਆ। ਦੋਵੇਂ ਪਾਸੇ ਦੇ ਵਕੀਲ ਤਾਈ ਦੇ ਪਿੰਡ ਦੇ ਸਨ। ਪਹਿਲੇ ਵਕੀਲ ਨੇ ਪੁੱਛਿਆ, ਤਾਈ ਤੂੰ ਮੈਨੂੰ ਜਾਣਦੀ ਹੈਂ? ਹਾਂ ਭਾਈ, ਤੂੰ ਬਾਹਰਲੀ ਫਿਰਨੀ ਆਲੇ ਨਸੀਬੇ ਦਾ ਪੋਤਾ ਏਂ ਨਾ? ਤੇਰਾ ਪਿਓ ਤਾਂ ਨਿਰਾ ਸਾਧੂ ਆਦਮੀ ਸੀ। ਪਰ ਤੂੰ ਇੱਕ ਨੰਬਰ ਦਾ ਨਿਕੰਮਾ ਤੇ ਝੂਠਾ। ਝੂਠ ਬੋਲ ਬੋਲ ਤੂੰ ਤਾਂ ਸਾਰਾ ਪਿੰਡ ਠੱਗ ਲਿਆ। ਝੂਠੇ ਗਵਾਹ ਬਣਾ ਕੇ ਤੂੰ ਕੇਸ ਜਿੱਤਦਾ। ਤੇਰੇ ਤੋਂ ਤਾਂ ਸਾਰਾ ਨਗਰ ਅੱਕਿਆ ਪਿਆ। ਜਨਾਨੀ ਤੇਰੀ ਤੇਤੋਂ ਤੰਗ ਆ ਕੇ ਭੱਜ ਗਈ। ਲੱਖ ਲਾਹਨਤ ਤੇਰੇ ਜਿਹੀ ਔਲਾਦ ਦੇ। ਵਕੀਲ ਵਿਚਾਰਾ ਚੁੱਪ ਕਰਕੇ ਇੱਕ ਪਾਸੇ ਖਲੋ ਗਿਆ। ਤਦ ਉਸਨੇ ਦੂਜੇ ਵਕੀਲ ਵੱਲ ਇਸ਼ਾਰਾ ਕਰਕੇ ਕਿਹਾ, ਤਾਈ ਤੂੰ ਇਹਨਾਂ ਨੂੰ ਜਾਣਦੀ ਐਂ? ਤਾਈ ਨੇ ਕਿਹਾ, ਆਹੋ, ਇਹਦੇ ਬਾਪੂ ਨੇ ਐਨੀ ਰਕਮ ਖਰਚ ਕੇ ਇਸ ਨੂੰ ਪੜ੍ਹਾਇਆ, ਪਰ ਇਹਦੇ ਅੱਖਰ ਨਹੀਂ ਪੱਲੇ ਪਿਆ। ਸਾਰੀ ਉਮਰ ਕੁੜੀਆਂ ਛੇੜਦਾ ਤੇ ਛਿੱਤਰ ਖਾਂਦਾ ਰਿਹਾ। ਇਹ ਉਹੀ ਨਹੀਂ ਜਿਹਦਾ ਚੱਕਰ ਤੇਰੀ ਘਰ ਵਾਲੀ ਨਾਲ ਵੀ ਸੀ? ਕੰਜਰ ਏ ਇਹ, ਪੂਰਾ ਕੰਜਰ। ਅਦਾਲਤ ਵਿੱਚ ਬੈਠੇ ਸਾਰੇ ਲੋਕ ਹੱਸਣ ਲੱਗ ਪਏ। ਜੱਜ ਨੇ ਕਿਹਾ, ਆਰਡਰ, ਆਰਡਰ। ਜੱਜ ਨੇ ਦੋਵੇਂ ਵਕੀਲਾਂ ਨੂੰ ਆਪਣੇ ਚੈਂਬਰ ਵਿੱਚ ਸੱਦ ਕੇ ਕਿਹਾ, ਦੋਵੇਂ ਜਣੇ ਸੁਣੋ ਮੇਰੀ ਗੱਲ। ਜੇ ਤੁਹਾਡੇ ਦੋਵਾਂ ਵਿੱਚੋਂ ਕਿਸੇ ਨੇ ਵੀ ਤਾਈ ਨੂੰ ਇਹ ਪੁੱਛਿਆ ਬਈ ਤੂੰ ਇਸ ਜੱਜ ਸਾਹਿਬ ਨੂੰ ਵੀ ਜਾਣਦੀ ਐਂ, ਤਾਂ ਮੈਂ ਤੁਹਾਨੂੰ ਦੋਹਾਂ ਨੂੰ ਗੋਲੀ ਮਰਵਾ ਦੇਣੀ ਹੈ।
ਯੁੱਧ ਦੌਰਾਨ ਜਿਹੜਾ ਦੂਤ ਧੀਮੀ ਆਵਾਜ਼ ਵਿੱਚ ਬੋਲੇ, ਉਸ ਦੀ ਫੌਜ ਹਮਲੇ ਦੀ ਤਿਆਰੀ ਕਰ ਰਹੀ ਹੁੰਦੀ ਹੈ। ਇਸ ਸਮੇਂ ਦੂਤ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ, ਉਸ ਦੀ ਫੌਜ ਨਾਲ ਲੜਨਾ ਚਾਹੀਦਾ ਹੈ, ਕਿਉਂਕਿ ਗੱਲਬਾਤ ਹਮਲੇ ਨੂੰ ਰੋਕਣ ਜਾਂ ਮੁਲਤਵੀ ਕਰਨ ਲਈ ਹੁੰਦੀ ਹੈ ਤਾਂ ਕਿ ਫੌਜ ਤਿਆਰੀ ਕਰ ਲਵੇ। ਜੇ ਫੌਜੀ ਆਪਣੇ ਹਥਿਆਰਾਂ 'ਤੇ ਝੁਕੇ ਹੋਏ ਹੋਣ ਤਾਂ ਅਰਥ ਹੈ ਕਿ ਭੁੱਖ ਪਿਆਸ ਦੇ ਸਤਾਏ ਹੋਏ ਹਨ। ਜੇ ਪਾਣੀ ਲਿਆਉਣ ਵਾਲੇ ਪਾਣੀ ਲੈ ਜਾਣ ਤੋਂ ਪਹਿਲਾਂ ਆਪ ਪਾਣੀ ਪੀਣ ਤਾਂ ਇਸ ਦਾ ਅਰਥ ਹੈ ਕਿ ਸਾਰੀ ਫੌਜ ਪਿਆਸ ਤੋਂ ਪੀੜਤ ਹੈ। ਜੇ ਕਿਸੇ ਛਾਉਣੀ ਦੇ ਉੱਪਰ ਪੰਛੀ ਉੱਡਣ ਤਾਂ ਇਹ ਛਾਉਣੀ ਖਾਲੀ ਹੋਣ ਦਾ ਸੰਕੇਤ ਹੁੰਦਾ ਹੈ। ਜੇ ਕਿਸੇ ਫੌਜ ਦੇ ਝੰਡੇ ਨਿਰੰਤਰ ਅੱਗੇ ਪਿੱਛੇ ਹੋਈ ਜਾਣ ਤਾਂ ਇਹ ਸੂਚਕ ਹੈ ਕਿ ਉਹ ਸੰਗਠਿਤ ਨਹੀਂ ਹਨ। ਜੇ ਰਾਤ ਵੇਲੇ ਕਿਸੇ ਛਾਉਣੀ ਵਿੱਚ ਰੌਲਾ ਰੱਪਾ ਪਿਆ ਰਹੇ ਤਾਂ ਅਰਥ ਹੈ ਕਿ ਫੌਜ ਡਰੀ ਹੋਈ ਹੈ। ਜੇ ਫੌਜ ਨੂੰ ਦੱਸੇ ਬਿਨਾਂ ਕਿਸੇ ਕੰਮ 'ਤੇ ਲਾਇਆ ਜਾਵੇ ਤਾਂ ਫੌਜ ਠੀਕ ਕੰਮ ਕਰਦੀ ਹੈ। ਜੇ ਵਿਉਂਤ ਦੱਸ ਕੇ ਕੰਮ 'ਤੇ ਲਾਓਗੇ ਤਾਂ ਉਹ ਕੰਮ ਨਹੀਂ ਕਰਨਗੇ, ਵਿਉਂਤ ਦਾ ਵਿਸ਼ਲੇਸ਼ਣ ਕਰਦੇ ਰਹਿਣਗੇ। ਜੇ ਦੂਰ ਧੂੜ ਉੱਪਰ ਵੱਲ ਉੱਡਦੀ ਦਿਸੇ ਤਾਂ ਨਿਸ਼ਾਨੀ ਹੈ ਕਿ ਟੈਂਕ ਆ ਰਹੇ ਹਨ। ਜੇ ਧੂੜ ਨੀਵੀਂ ਦਿਸੇ ਤਾਂ ਫੌਜ ਆ ਰਹੀ ਹੋਵੇਗੀ। ਰੋਮਨ ਬੜੇ ਬਹਾਦਰ ਸਨ ਅਤੇ ਉਹਨਾਂ ਕੋਲ ਬੜੀ ਵੱਡੀ ਫੌਜ ਸੀ, ਪਰ ਕਾਰਬੇਜੀਅਨਾਂ ਨੇ ਰੋਮਨਾਂ ਨੂੰ ਕਈ ਵਾਰ ਹਰਾਇਆ ਸੀ ਅਤੇ ਕਾਰਬੇਜੀਅਨ ਜਰਨੈਲ ਹੈਨੀਬਾਲ ਦਾ ਰੋਮਨਾਂ ਦੇ ਮਨ ਵਿੱਚ ਭੈ ਇਤਨਾ ਸੀ ਕਿ ਉਸ ਨੂੰ ਯੁੱਧ ਦੇ ਮੈਦਾਨ ਵਿੱਚ ਵੇਖ ਕੇ ਰੋਮਨਾਂ ਵਿੱਚ ਲੜਨ ਦਾ ਹੌਸਲਾ ਹੀ ਮੁੱਕ ਜਾਂਦਾ ਸੀ। ਹੈਨੀਬਾਲ ਦਾ ਉਦੇਸ਼ ਕਦੇ ਵੀ ਰੋਮ ਉੱਤੇ ਕਬਜ਼ਾ ਕਰਨਾ ਨਹੀਂ ਸੀ। ਉਸ ਕੋਲ ਰੋਮ 'ਤੇ ਕਬਜ਼ਾ ਕਰੀ ਰੱਖਣ ਦੀ ਸਮਰੱਥਾ ਨਹੀਂ ਸੀ। ਉਸ ਦਾ ਉਦੇਸ਼ ਰੋਮ ਨੂੰ ਇਤਨਾ ਕੁ ਕਮਜ਼ੋਰ ਕਰਨਾ ਹੀ ਸੀ ਤਾਂ ਕਿ ਰੋਮਨ ਕਦੇ ਕਾਰਥੇਜ ਉੱਤੇ ਹਮਲਾ ਨਾ ਕਰ ਸਕਣ। ਰਾਜਪੂਤਾਂ, ਪਠਾਣਾਂ, ਸਿੱਖਾਂ, ਜਾਪਾਨੀਆਂ, ਮੰਗੋਲਾਂ ਆਦਿ ਵਿੱਚ ਯੋਧਿਆਂ ਦਾ ਇੱਕ ਟੋਲਾ ਹੁੰਦਾ ਹੈ, ਜਿਸ ਨੇ ਯੁੱਧ ਵਿੱਚ ਖ਼ਤਰਿਆਂ ਦੀ ਪਰਵਾਹ ਨਾ ਕਰਦਿਆਂ ਆਪਣੀਆਂ ਜਾਨਾਂ ਦਾਅ ਉੱਤੇ ਲਾਉਣ ਦਾ ਸਾਹਸ ਵਿਖਾਉਣਾ ਹੁੰਦਾ ਹੈ। ਇਹਨਾਂ ਨੂੰ ਮੌਤ ਦਾ ਕੋਈ ਭੈ ਨਹੀਂ ਹੁੰਦਾ, ਸੋ ਇਹਨਾਂ ਨੂੰ ਮਰਗਿਆਂ ਵਿੱਚ ਗਿਣਿਆ ਜਾਂਦਾ ਹੈ ਅਤੇ ਇਹਨਾਂ ਨੂੰ ਨਿਰਭੈ ਯੋਧੇ ਜਾਂ ਮਰਜੀਵੜੇ ਕਿਹਾ ਜਾਂਦਾ ਹੈ। ਇਹਨਾਂ ਦਾ ਖਾਣ-ਪੀਣ, ਸੌਣ, ਜਾਗਣ, ਵਰਤੋਂ ਵਿਹਾਰ ਵੱਖਰਾ ਹੁੰਦਾ ਹੈ। ਇਹ ਵਿਰੋਧਤਾਈਆਂ ਵਾਲਾ ਜੀਵਨ ਜਿਉਂਦੇ ਹਨ। ਇਹ ਜਵਾਨ ਨੂੰ ਬਾਬਾ, ਬੁੱਢੇ ਨੂੰ ਜਵਾਨ, ਆਰਾਮ ਕਰੋ ਨੂੰ ਲੜੋ ਅਤੇ ਲੜਨ ਨੂੰ ਆਰਾਮ ਕਰਨਾ ਕਹਿੰਦੇ ਹਨ। ਇਹ ਸ਼ਾਂਤੀ ਵਿੱਚ ਉਦਾਸ ਅਤੇ ਖ਼ਤਰਿਆਂ ਵਿੱਚ ਪ੍ਰਸੰਨ ਵਿਖਾਈ ਦਿੰਦੇ ਹਨ। ਇਹਨਾਂ ਦੀ ਇਤਨੀ ਦਹਿਸ਼ਤ ਹੁੰਦੀ ਹੈ ਕਿ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਇਹ ਕੀ ਕਰ ਬੈਠਣਗੇ। ਯੁੱਧ ਦੇ ਮੈਦਾਨ ਵਿੱਚ ਇਹ ਅਣਹੋਣੀਆਂ ਗੱਲਾਂ ਕਰਦੇ ਹਨ। ਇਹ ਦੁਸ਼ਮਣ ਵਿੱਚ ਘਿਰ ਕੇ ਪਾਗਲਾਂ ਅਤੇ ਦੈਂਤਾਂ ਵਾਂਗ ਨੱਚਦੇ ਹਨ। ਇਹਨਾਂ ਦਾ ਡਰ ਹੀ ਇਤਨਾ ਹੁੰਦਾ ਹੈ ਕਿ ਦੁਸ਼ਮਣ ਵਿੱਚ ਲੜਨ ਦੀ ਹਿੰਮਤ ਹੀ ਮੁੱਕ ਜਾਂਦੀ ਹੈ। ਇਹਨਾਂ ਦੀ ਦਹਿਸ਼ਤ ਕਾਰਨ ਇਹਨਾਂ ਨਾਲ ਅਨੇਕਾਂ ਕਥਾ ਕਹਾਣੀਆਂ ਜੁੜ ਜਾਂਦੀਆਂ ਹਨ।
ਜਦੋਂ ਵੀ ਕਿਸੇ ਪ੍ਰਕਾਰ ਦਾ ਸੁਧਾਰ ਵਾਪਰਦਾ ਹੈ ਤਾਂ ਉਸ ਸੁਧਾਰ ਦਾ ਵਿਰੋਧ ਕਰਨ ਵਾਲੇ ਵੀ ਉਪਜ ਪੈਂਦੇ ਹਨ। ਭਾਰਤ ਵਿੱਚ ਜਦੋਂ ਸਤੀ ਦੀ ਪ੍ਰਥਾ ਬੰਦ ਕੀਤੀ ਗਈ ਸੀ ਤਾਂ ਸਤੀ ਦੀ ਪ੍ਰਥਾ ਨੂੰ ਮੁੜ ਲਾਗੂ ਕਰਵਾਉਣ ਲਈ ਸਨਾਤਨ ਧਰਮ ਲਹਿਰ ਚੱਲੀ ਸੀ। ਜਦੋਂ ਭਾਰਤ ਵਿੱਚ ਡਾਕਖਾਨੇ ਖੁੱਲ੍ਹੇ ਸਨ ਤਾਂ ਲੋਕ ਲੈਟਰ ਬਾਕਸ ਤੋੜ ਦਿੰਦੇ ਸਨ। ਜਦੋਂ ਗੱਡੀਆਂ ਚੱਲੀਆਂ ਸਨ ਤਾਂ ਲੋਕ ਆਪਣੇ ਪਿੰਡ ਅਤੇ ਕਸਬੇ ਲਈ ਸਟੇਸ਼ਨ ਨਹੀਂ ਸੀ ਬਣਨ ਦਿੰਦੇ ਕਿ ਧੀਆਂ ਭੈਣਾਂ ਰੁੱਸ ਕੇ ਗੱਡੀ ਚੜ੍ਹ ਜਾਇਆ ਕਰਨਗੀਆਂ। ਭਾਰਤ ਵਿੱਚ ਜਦੋਂ ਪੱਛਮੀ ਵਿੱਦਿਆ ਪ੍ਰਣਾਲੀ ਲਾਗੂ ਕੀਤੀ ਗਈ ਸੀ ਤਾਂ ਆਰੀਆ ਸਮਾਜ ਨੇ ਇਸ ਦੇ ਵਿਰੋਧ ਵਿੱਚ ਆਪਣੇ ਸਕੂਲ ਕਾਲਜ ਖੋਲ੍ਹੇ ਸਨ, ਜਿੱਥੇ ਸੰਸਕ੍ਰਿਤ ਵਿੱਦਿਆ 'ਤੇ ਜ਼ੋਰ ਸੀ। ਯੂਰਪ ਵਿੱਚ ਜਦੋਂ ਉਦਯੋਗਿਕ ਕ੍ਰਾਂਤੀ ਆਈ ਸੀ ਤਾਂ ਉਸ ਵੇਲੇ ਵਕਤ ਬਚਾਉਣ ਵਾਲੀਆਂ ਅਤੇ ਕੰਮ ਨੂੰ ਤੇਜ਼ੀ ਨਾਲ ਕਰਨ ਵਾਲੀਆਂ ਮਸ਼ੀਨਾਂ ਨੂੰ ਤਬਾਹ ਕਰਨ ਦੀ ਲੁਡਾਈਟਸ ਨੇ ਇੱਕ ਮੁਹਿੰਮ ਚਲਾਈ ਸੀ। ਵਿਰੋਧ ਸਾਬਤ ਕਰਦਾ ਹੈ ਕਿ ਸੁਧਾਰ ਵਾਪਰ ਰਿਹਾ ਹੈ। ਜਦੋਂ ਵੀ ਕਿਸੇ ਨਾਲ ਕਿਸੇ ਤੀਜੇ ਦੀਆਂ ਗੱਲਾਂ ਕਰੋਗੇ ਤਾਂ ਉਹ ਗੱਲਾਂ ਉਸ ਤੀਜੇ ਦੀ ਜਾਂ ਪ੍ਰਸ਼ੰਸਾ ਵਿੱਚ ਹੋਣਗੀਆਂ ਜਾਂ ਨਿੰਦਾ ਵਿੱਚ। ਉਹ ਸਧਾਰਨ ਗੱਲਾਂ ਨਹੀਂ ਹੋਣਗੀਆਂ, ਕਿਉਂਕਿ ਕਿਸੇ ਤੀਜੇ ਬਾਰੇ ਸਧਾਰਨ ਗੱਲਾਂ ਕਰਨ ਦੀ ਕਦੇ ਲੋੜ ਨਹੀਂ ਪੈਂਦੀ। ਵਿਰੋਧੀ ਦਾ ਹੌਸਲਾ ਜਿੱਤਣਾ ਪੂਰੀ ਤਰ੍ਹਾਂ ਹਾਰ ਨਾਲ ਢਹਿੰਦਾ ਹੈ, ਕਿਸੇ ਹੋਰ ਢੰਗ ਨਾਲ ਨਹੀਂ ਢਹਿੰਦਾ। ਨਪੋਲੀਅਨ ਕਿਸੇ ਵੱਡੇ ਵਿਰੋਧੀ ਦਾ ਹੌਸਲਾ ਢਾਹੁਣ ਲਈ ਕਿਸੇ ਉਸਦੇ ਨੇੜਲੇ ਨਿੱਕੇ ਵਿਰੋਧੀ ਉੱਤੇ ਹਮਲਾ ਕਰਕੇ ਉਸ ਨੂੰ ਹਰਾ ਦਿੰਦਾ ਸੀ, ਜਿਸ ਨਾਲ ਵੱਡੇ ਵਿਰੋਧੀ ਦਾ ਵੀ ਹੌਸਲਾ ਢਹਿ ਜਾਂਦਾ ਸੀ। ਜੇ ਆਪਣੇ ਨਾਲੋਂ ਤਕੜਿਆਂ ਨਾਲ ਸਮਝੌਤਾ ਕਰੋਗੇ ਤਾਂ ਤਕੜਾ ਤੁਹਾਨੂੰ ਖਾ ਜਾਵੇਗਾ। ਇੱਕ ਵਾਰੀ ਘੋੜਾ ਅਤੇ ਸ਼ੇਰ ਦੋਵੇਂ ਰਲ ਕੇ ਸ਼ਿਕਾਰ ਕਰਦੇ ਸਨ। ਸ਼ੇਰ ਦੀ ਦਲੇਰੀ ਅਤੇ ਘੋੜੇ ਦੀ ਰਫ਼ਤਾਰ ਉਹਨਾਂ ਨੂੰ ਸਫਲਤਾ ਦਿੰਦੀ ਸੀ। ਜਦੋਂ ਉਹ ਕੋਈ ਜਾਨਵਰ ਮਾਰ ਲੈਂਦੇ ਸਨ ਤਾਂ ਝਗੜਾ ਵੰਡੀ ਪਾਉਣ ਵੇਲੇ ਹੁੰਦਾ ਸੀ। ਸ਼ੇਰ ਦੋ ਨਹੀਂ ਤਿੰਨ ਹਿੱਸੇ ਕਰਕੇ ਕਹਿੰਦਾ ਸੀ, ਪਹਿਲਾ ਹਿੱਸਾ ਮੇਰਾ ਕਿਉਂਕਿ ਮੈਂ ਰਾਜਾ ਹਾਂ, ਦੂਜਾ ਹਿੱਸਾ ਮੇਰਾ ਕਿਉਂਕਿ ਮੈਂ ਤੇਰਾ ਭਾਈਵਾਲ ਹਾਂ, ਤੀਜਾ ਹਿੱਸਾ ਮੇਰਾ ਕਿਉਂਕਿ ਜੇ ਤੂੰ ਲੈ ਲਿਆ ਤੂੰ ਤਾਂ ਮਾਸ ਖਾਂਦਾ ਨਹੀਂ, ਲੂੰਬੜ ਖੋਹ ਲਵੇਗਾ, ਤੇਰੇ ਕੋਲ ਰਹਿਣਾ ਨਹੀਂ। ਸਮਝੌਤਾ ਕੋਈ ਹੋਵੇ, ਕਮਜ਼ੋਰ ਧਿਰ ਨਾਲ ਅਨਿਆਂ ਹੁੰਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।